ਰਾਸ਼ਟਰੀ ਮਹਾ ਮੰਤਰੀ ਕੋਮੀ ਜਨਸਕਤਰ ਮਾਯੋਗ ਮੋਬਾਈਲ ਤਰਨਜੀਤ ਸਾਹਿਬ ਜਿਹੜੇ ਕਰਨਗੇ ਜਿਹੜੇ ਵਿਸ਼ੇਸ਼ ਰੂਪ ਚ ਅੱਜ ਇਸ ਜਿਮਣੀ ਚੋਣ ਦੇ ਚੋਣ ਅਭਿਆਨ ਦੇ ਵਿੱਚ ਜੁੜੇ ਨੇ ਮੇਰੇ ਨਾਲ ਖੱਬੇ ਪਾਸੇ ਬੈਠੇ ਨੇ ਮੇਰੇ ਵੀਰ ਤਰਨ ਕੋੜਾ ਜੀ ਸਾਡੇ ਨਾਲ ਇਸ ਚੋਣ ਦੇ ਜਿਹੜੇ ਨੇ ਉਹ ਸਹਿ ਪ੍ਰਭਾਰੀ ਇਸ ਚੋਣ ਦੇ ਮੁਹਿੰਮ ਦੇ ਸਾਡੇ ਇਲੈਕਸ਼ਨ ਸਹਿ ਪ੍ਰਭਾਰੀ ਆਦਰਨੀ ਇਹ ਪੂਰਬ ਐਮਐਲਏ ਪੂਰਬ ਸੀਪੀਐਸ ਆਦਰਨੀ ਕੇਡੀ ਭੰਡਾਰੀ ਜੀ ਉਦੇ ਨਾਲ ਕੌਮੀ ਜਨਰਲ ਸਿਕੰਦਰ ਸਾਹਿਬ ਆਧੁਨਿਕ ਤਰਨਚੁਗ ਜੀ ਉਸ ਤੋਂ ਅੱਗੇ ਸਾਡੇ ਇਸ ਤਰਨਤਨ ਜਿਮਨੀ ਚੋਣ ਦੇ ਇਲੈਕਸ਼ਨ ਇੰਚਾਰਜ ਪੂਰਵ ਐਮਐਲਏ ਪੂਰਵ ਮੰਤਰੀ ਦੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਵਿਰਸ਼ਟ ਨੇਤਾ ਸਾਡੇ ਆਧਨੀ ਸ੍ਰੀ ਸੁਰਜੀਤ ਜਿਆਨੀ ਜੀ ਬੈਠੇ ਨੇ ਔਰ ਉਸ ਤੋਂ ਅੱਗੇ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਮਹਾ ਮੰਤਰੀ ਜਲੰਧਰ ਤੋਂ ਪੂਰਵ ਮੇਅਰ ਔਰ ਇਸ ਸਾਰੀ ਚੋਣਾਂ ਦੀ ਸੰਗਠਨ ਦੇ ਨਾਤੇ ਦੇਖਰੇਖ ਕਰ ਰਹੇ ਆਧਨੀ ਸ੍ਰੀ ਨਕੇਸ਼ ਰਠੌਰ ਜੀ ਔਰ ਉਸ ਤੋਂ ਅੱਗੇ ਸਾਡੇ ਬਾਦ ਦੀ ਜਨਤਾ ਪਾਰਟੀ ਤਰਤਨ ਜ਼ਿਲ੍ਹੇ ਦੇ ਮਹਾਮંત્રી ਸਾਡੇ ਤੁਹਾਡੇ ਦਾ ਹਰ ਪੱਤਰਕਾਰ ਵਾਰਤਾ ਜਿਹੜੇ ਨੇ ਉਹ ਤੁਹਾਨੂੰ ਮਿਲਦੇ ਹੀ ਨਹੀਂ ਉਹ ਸਾਰੇ ਪੱਤਰਕਾਰ ਵਾਰਤਾ ਦਾ ਇਹੋ ਜਨ ਵੀ ਜਿਹੜਾ ਕਰਨ ਦਾ ਜਿੰਮਾ ਇਹਨਾਂ ਦਾ ਹੈ ਮੇਰੇ ਵੀਰ ਹਰਪੀ ਸਿੰਘ ਸਿੰਧਵਾਦ ਜੀ ਔਰ ਉਹਨਾਂ ਦੇ ਨਾਲ ਰਾਣਾ ਜੀ ਜ਼ਮੀਨ ਜਮੀਦ ਜੀ ਜਿਹੜੇ ਬੈਠੇ ਨੇ ਜਿਹੜਾ ਇਹਨੇ ਪਾਰਟੀ ਦੇ ਨਾਲ ਜਿਹੜਾ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਨਾਲ ਸਾਡੇ ਜੁੜੇ ਨੇ ਤੁਹਾਡਾ ਸਾਰਿਆਂ ਦਾ ਇਸ ਪੱਤਰਕਾਰ ਵਾਰਤਾ ਸਵਾਗਤ ਹੈ ਮੈਂ ਇਹ ਦਰ ਕਰਾਂਗਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਆਦਰਨੀ ਸ਼੍ਰੀ ਦਰਨ ਚੁੱਕ ਜੀ ਨੂੰ ਕਿ ਉਹ ਇਸ ਪੱਤਰਕਾਰ वार्ता ਰੈਂ ਜਿਹੜਾ ਇਹ ਉਹ ਸਾਡੇ ਦਰਾਂ ਆਪਣਾ ਸੰਦੇਸ਼ ਜਿਹੜਾ ਇਹ ਉਹ ਤਰੰਤਾਂ ਦੀ ਜਨਤਾ ਦੇ ਜਨਜਤ ਤੱਕ ਪਹੁੰਚਾਣ ਔਰ ਸਰਕਾਰ ਨੇ ਜੋ ਇੱਥੇ ਨਾਕਾਮੀਆਂ ਨੇ ਜੋ ਸਰਕਾਰ ਦੀਆਂ ਪਾਲਿਸੀਆਂ ਦਾ ਫੇਲਿਅਰ ਹੈ ਉਸ ਬਾਰੇ ਵੀ ਜਿਹੜਾ ਹੈ ਤੁਹਾਡੇ ਮਾਧਿਅਮ ਨਾਲ ਜਨਤਾ ਨੂੰ ਜਾਗਰੂਕ ਕਰਾਣ ਮਾਨਯੋਗ ਸ਼੍ਰੀ ਦਰਨ ਚੁੱਕ ਜੀ ਮੇਰੇ ਪ੍ਰੈਸ ਦੇ ਸਾਥੀ ਅੱਜ 1 ਨਵੰਬਰ ਹੈ 1 ਨਵੰਬਰ ਸਾਡੇ ਸੇ ਬਹੁਤ ਮਹੱਤਵਪੂਰਨ ਹੈ 20 ਨਵੰਬਰ ਨੂੰ ਸਾਡਾ ਸੂਬਾ ਬਣਿਆ ਸੀ ਅੱਜ ਪੰਜਾਬ ਡੇ ਹੈ ਮੈਂ ਤੁਹਾਡੇ ਨਹੀਂ ਸਭ ਨਾਲ ਪਹਿਲਾਂ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਅੱਜ ਪੰਜਾਬ ਡੇ ਤੇ ਵਧਾਈ ਦਿੰਦਾ ਅੱਜ ਦਾ ਪੰਜਾਬ ਡੇ ਜਿੱਥੇ ਸਾਡੇ ਨਾਲ ਬਣੇ ਸੂਬਿਆਂ ਨੇ ਖੁਸ਼ੀਆਂ ਦੇ ਤੌਰ ਤੇ ਅੱਜ ਦੇ ਦਿਨ ਨੂੰ ਮਨਾ ਰਹੇ ਲੇਕਿਨ ਮਹਾਰਾਣਾ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਜੀ ਹਰ ਜੜੀ ਕਿ ਹਰ ਗੱਲ ਨੂੰ ਇੰਟਰੀਟਿਵ ਰੂਪ ਚ ਮਨਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ ਲੇਕਿਨ ਅੱਜ ਪੰਜਾਬ ਡੇ ਦੇ ਉੱਤੇ ਕੋਈ ਸੈਲੀਬ੍ਰੇਸ਼ਨ ਦਾ ਪ੍ਰੋਗਰਾਮ ਪੰਜਾਬ ਚ ਨਹੀਂ ਹੋ ਰਿਹਾ ਕਿਉਂਕਿ ਆਹੂੰ ਲੱਗ ਰਿਹਾ ਕਿ ਪੰਜਾਬ ਪੰਜਾਬ ਚੋਂ ਚੱਲ ਹੀ ਨਹੀਂ ਰਿਹਾ ਪੰਜਾਬ ਦਿੱਲੀੋਂ ਆਮ ਆਦਮੀ ਪਾਰਟੀ ਦੀ ਟੱਟ ਪੁਤਲੀ ਬਣਾ ਕੇ ਪੰਜਾਬ ਨੂੰ ਚਲਾਇਆ ਜਾ ਤਿਹਾੜ ਜੇਲ ਰਿਟਰਨ ਲੀਡਰਸ ਚਾਹੇ ਉਹ ਕੇਜਰੀਵਾਲ ਸਾਹਿਬ ਨੇ ਚਾਹੇ ਸੁਸੋਧਿਆ ਸਾਹਿਬ ਨੇ ਚਾਹੇ ਜੈਨ ਸਾਹਿਬ ਨੇ ਜਾਂ ਬਾਕੀ ਜਿਹੜੇ ਆ ਕੇ ਪੰਜਾਬ ਚ ਲਗ ਲਗ ਥਾਵਾਂ ਤੇ ਬੈਠੇ ਉਹ ਪੰਜਾਬ ਦੇ ਨਿਰਣੇ ਲੈ ਰਹੇ ਇਹ ਪੰਜਾਬ ਦੀ ਜਨਤਾ ਦਾ ਪੰਜਾਬੀਆਂ ਦੇ ਨਿਰਣੇ ਦਾ ਅਪਮਾਨ ਹੈ ਅੱਜ 1 ਨਵੰਬਰ ਐ ਔਰ ਅੱਜ ਸਵੇਰ ਦੇ ਖ਼ਬਰ ਦੀ ਖ਼ਬਰ ਐ ਕਿ ਪੰਜਾਬ ਦਾ ਇੰਟਰਨੈਸ਼ਨਲ ਖਿਡਾਰੀ ਜਿਹਦੀ ਬਰੂਟਲ ਹੱਤਿਆ ਹੋ ਗਈ ਰੋਜ਼ ਇੱਕ ਨਿਊਜ਼ ਆ ਰਹੀ ਰੋਜ਼ ਇੱਕ ਨਿਊਜ਼ ਆ ਰਹੀ ਔਰ ਮੈਂ ਮੰਗ ਕਰਨਾ ਮੁੱਖ ਮੰਤਰੀ ਸਾਹਿਬ ਐਸ ਬਰੂਟਲ ਹੱਤਿਆ ਤੇ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਪੰਜਾਬ ਨੇ ਏਡਾ ਵੱਡਾ ਇੱਕ ਖਿਡਾਰੀ ਖੋਤਾ ਔਰ ਰੋਜ ਤਿਆਵਰੀ ਪੰਜਾਬ ਅੱਜ ਕ੍ਰਾਈਮ ਐਂਡ ਕਰਪਸ਼ਨ ਔਰ ਸੈਂਟਰ ਬਣਾ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਇਹ ਆਪ ਦਾ ਪਾਰਟੀ ਕਾਪ ਦਾ ਪਾਰਟੀ ਦੋਨੋਂ ਪਾਰਟੀਆਂ ਪਹਿਲੇ ਉਹਨਾਂ ਨੇ ਪੰਜਾਬ ਦਾ ਬੇੜਾ ਕਰ ਕੀਤਾ ਹੁੰਨਾ ਬੇੜਾ ਕਰ ਇਸ ਕ੍ਰਾਈਮ ਐਂਡ ਕ腐ਸ਼ਨ ਦੀ ਸਰਕਾਰ ਜਿਹੜੀ ਇਹ ਦੋਨਾਂ ਨੂੰ ਸਪੋਰਟ ਕਰਦੀ ਹੈ ਅਖਬਾਰ ਚੁੱਕ ਕੇ ਦੇਖ ਲਓ ਨਿਊਜ਼ ਤੁਹਾਡਾ ਪੋਰਟਲ ਖੋਲੀ ਦਾ ਤੁਹਾਡੀ ਜਦੋਂ ਦੇਖੀਦਾ ਤੇ ਰੋਜ਼ ਨਿਊਜ਼ ਹੈ ਕਦੀ ਕਿਸੇ ਸੁਨਿਆਰੇ ਤੇ ਗੋਲੀਆਂ ਚੱਲ ਗਈਆਂ ਕਿਤੇ ਇੰਡਸਟਰੀਸਟ ਤੇ ਗੋਲੀਆਂ ਚੱਲ ਗਈਆਂ ਮੈਂ ਅੱਜ ਡਿਮਾਂਡ ਕਰਨਾ ਕਿ ਭਗਵੰਤ ਸਿੰਘ ਸਾਹਿਬ ਜੇ ਤੁਹਾਡਾ ਕੋ ਪੰਜਾਬ ਸੁਮਿਟਿਆਂ ਨਹੀਂ ਜਾ ਰਿਹਾ ਤੇ ਡਿਜ਼ਾਈਨ ਕਰੋ ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਨਾ ਮੇਰੇ ਪੰਜਾਬ ਨੂੰ ਬਣਨ ਦਿਓ ਜਿਹੜੇ ਤਿਹਾਰ ਜੇਲ ਰਿਟਰਨ ਪ੍ਰੋਣੇ ਆ ਕੇ ਪੰਜਾਬ ਚ ਬੈਠੇ ਨੇ ਉਹਨਾਂ ਪ੍ਰੋਣਿਆਂ ਦੀ ਚਾਪਲੂਸੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਉਮੀਦ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਔਰ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਦੇ ਭੁੱਲ ਗਏ ਤੁਸੀਂ ਸਾਰੀ ਸਰਕਾਰ ਪਰੋਨਿਆਂ ਦੇ ਆਸ-ਪਾਸ ਲੱਗੀ ਹੈ ਪਰੋਨਿਆਂ से ਚੰਡੀਗੜ੍ਹ ਦੇ ਸ਼ੀਸ਼ਮੈਲ ਬਣਾਇਆ ਗਿਆ ਪਹਿਲੇ ਦਿੱਲੀ ਦੇ ਸ਼ੀਸ਼ਮੈਲ ਸੀ ਔਰ ਮੈਂ ਨਹੀਂ ਕਹਿ ਰਿਹਾ ਆਮ ਆਦਮੀ ਪਾਰਟੀ ਦੀ ਮੈਂਬਰ ਆਫ ਪਾਰਲੀਮੈਂਟ ਮਈ ਵਾਲ ਨੇ ਟਵੀਟ ਕੀਤਾ ਉਹ ਪੈਸਾ ਕਿਰਾਏ ਪੰਜਾਬ ਦਾ ਪੈਸਾ ਤੁਸੀਂ ਇਸਤੇਮਾਲ ਕਰ ਰਹੇ ਹੋ ਆਪਣੀ ਆਰਾਮ ਹਾਸਤੇ ਦੁਰਭਾਗ્યਪੂਰਨ ਇਹ ਸਰਕਾਰ ਟੋਟਲ ਫੇਲ ਸਰਕਾਰ ਹੈ ਇੰਡਸਟਰੀਏ ਸਰਕਾਰ ਚ ਫੇਲ ਹੈ ਮੈਂ ਅੱਜ ਵੋਟ ਮੰਗਣ ਆਇਆ ਇਹਨਾਂ ਨੂੰ ਪੁੱਛਣਾ ਚਾਹਨਾ ਭਗਵੰਤ ਮਾਨ ਸਾਹਿਬ ਕਿਸਾਨਾਂ ਨੂੰ ਤੁਸੀਂ ਕਹੇ ਸੀ ਐਮਐਸਪੀ ਤੇ ਕੇਂਦਰ ਸਰਕਾਰ ਦੇਗੀ ਅਸੀਂ ਟੋਪ-ਅਪ ਦੇਾਂਗੇ ਟੋਪ-ਅਪ ਆਰਟ ਫਸਲਾਂ ਬੀਤ ਗਈਆਂ ਇੱਕ ਵੀ ਟੋਪ-ਅਪ ਨਹੀਂ ਆਇਆ ਇੱਕ ਵੀ ਟੋਪ-ਅਪ ਨਹੀਂ ਆਇਆ ਪੈਨਾਂ ਨੂੰ 1000 ਰੁਪਏ ਦੇਣਾ ਸੀ ਅੱਜ 46000 ਰੁਪਏ ਬਕਾਇਆ ਹੋ ਗਿਆ ਇੱਕ ਪੈਨ ਦਾ 46000 ਰੁਪਏ ਇੱਕ ਪੈਨ ਦਾ ਬਕਾਇਆ ਅਗਲੇ ਮਹੀਨੇ 47 ਯਰ ਹੋ ਜਾਣਾ ਉਸ ਤੋਂ ਅਗਲੇ ਮਹੀਨੇ 48 ਯਰ ਹੋ ਜਾਣਾ ਇਹਨਾਂ ਦੀ ਸਰਕਾਰ ਦਾ ਕਾਊਂਟਡਾਊਨ ਸਟਾਰਟ ਹੋ ਚੁੱਕਾ ਹੈ ਆਮ ਜਨਤਾ ਕਹ ਰਹੀ ਹੈ ਮੈਂ ਉਹਨੇ ਫੀਲਡ ਚੋਕਿਆਂ ਗਲੀ ਗਲੀ ਬਾਜ਼ਾਰ ਬਾਜ਼ਾਰ ਲੋਕਾਂ ਨੂੰ ਮਿਲ ਗਿਆ ਲੋਕ ਕਹਿ ਰਹੇ ਨੇ ਕਿ ਇਹਨਾਂ ਦਾ ਕਾਊਂਟਡਾਊਨ ਸਟਾਰਟ ਹੈ ਫੇਅਰਵੈਲ ਪਾਰਟੀਆਂ ਵੀ ਦੇ ਰਹੇ ਆ ਤਰਨ ਤਰਨ ਦਾ ਜਿਮਨੀ ਚੌਂ ਆਮ ਆਨੰਦ ਪਾਰਟੀ ਨੂੰ ਪੰਜਾਬ ਦੀ ਜਨਤਾ ਦਾ ਫੇਅਰਵੈਲ ਹੋਏਗਾ ਬਾਏ ਬਾਏ ਭਗਵੰਤ ਮਾਨ ਪੰਜਾਬ ਦੀ ਜਨਤਾ ਕਹਿ ਰਹੀ ਬਾਏ ਬਾਏ ਜਾਓ ਗਲੋ ਲੱਥੋ ਇੰਡਸਟਰੀ ਫੇਲ ਕਾਮਰਸ ਫੇਲ ਫਾਰਮਿੰਗ ਫੇਲ ਸਰਵਿਸ ਸੈਕਟਰ ਫੇਲ ਐਸ ਸਰਕਾਰ ਨੇ ਚਾਰ ਹੀ ਫਾਈਨੈਂਸ਼ੀਅਲ ਜਿਹੜੇ ਪਿਲਰਸ ਨੇ ਉਹਨਾਂ ਨੂੰ ਖਰਾਬ ਕਰ ਦਿੱਤਾ ਖਤਮ ਕਰ ਦਿੱਤਾ ਔਰ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਹੈ ਕਿ ਭਗਵੰਤਵਾਨ ਸਾਹਿਬ ਨੂੰ ਹੁਣ ਜਾਣਾ ਪਏਗਾ ਇੱਥੇ ਇੱਕ ਪਾਰਟੀ ਹੋਰ ਵੋਟ ਮੰਗ ਰਹੀ ਮੇਰੀ ਤੁਹਾਡੇ ਕੇ ਬੇਨਤੀ ਹੈ ਕਿ ਕਾਪ ਦਾ ਪਾਰਟੀ ਆਉਲੀ ਆਏ ਅੱਜ 1 ਨਵੰਬਰ ਹੈ 1 ਨਵੰਬਰ ਯਾਨੀ 1 ਨਵੰਬਰ 1984 ਕਿਨਾਂ ਨੇ ਸਿੱਖਾਂ ਦੇ ਗਲਿਆਂ 'ਚ ਦੇਸ਼ ਦੇ 52 ਸ਼ਹਿਰਾਂ 'ਚ ਟਾਇਰ ਪਾ ਕੇ ਜ਼ਿੰਦਾ ਜਲਾਇਆ ਵਾਜੇ ਤੇ ਵੋਟ ਮੰਗ ਰਹੇ 1 ਨਵੰਬਰ ਵਾਲੇ ਦਿਨ ਗੰਦੀ 네ਰੂ ਪਰਿਵਾਰ ਦੇ ਘਰ 'ਚ ਬੈਠ ਕੇ ਸਿੱਖਾਂ ਨੂੰ ਮਾਰਨ ਦੀ ਯੋਜਨਾਵਾਂ ਬਣੀਆਂ ਔਰ 16 ਹਜ਼ਾਰ ਸਿੱਖ ਜ਼ਿੰਦਾ ਜਲਾਤੇ ਗਏ ਦੁਕਾਨਾਂ ਚੋਂ ਨਾ ਦੇਖ ਕੇ ਦੁਕਾਨਾਂ ਸਾੜੀਆਂ ਗਈਆਂ ਘਰ ਸਾੜੇ ਗਏ VOTERL ਵਿੱਚ ਫੜ ਕੇ ਇੱਕ ਇੱਕ ਵੋਟ ਫੜ ਕੇ ਸਿੱਖਾਂ ਦੇ ਘਰ ਲੱਭ ਕੇ 52 ਸ਼ਹਿਰਾਂ ਚ ਸ਼ਮਸ਼ਾਨ ਕਿੰਨੇ ਬਣਾਇਆ ਉਹ ਗਾਂਧੀ ਨਹਿਰੂ ਪਰਿਵਾਰ ਦਾ ਪੋਸਟਰ ਲਾ ਕੇ ਰਾਜਾ ਵਡਿੰਗ ਔਰ ਪ੍ਰਤਾਪ ਬਾਜਵਾ ਤਰਨਤਾਰਨ ਚ ਵੋਟਾਂ ਮੰਗਰੇ ਜਿਨ੍ਹਾਂ ਦੇ ਦਾਮਨ ਸਿੱਖਾਂ ਦੇ ਖੂਨ ਨਾਲ ਰੰਗੇ ਨੇ ਜਿਨ੍ਹਾਂ ਨੇ ਸ੍ਰੀ ਹਰਮੰਦਰ ਸਾਹਿਬ ਤੇ ਟੈਂਕ ਚੜਾਤਾ ਉਹ ਆ ਜਾ ਕੇ ਤਰਨ ਤਰਨ ਦੇ ਹਲਕੇ ਚ ਵੋਟਾਂ ਮੰਗ ਰਹੇ ਔਰ 1 ਨਵੰਬਰ ਨੂੰ ਕਾਰਜਕ੍ਰਮ ਕੀਤੇ ਜਾ ਰਹੇ ਨੇ ਔਰ ਕੱਲਾ ਮਾਰਿਆ ਨਹੀਂ ਜਿੰਦਾ ਨਹੀਂ ਜਲਾਇਆ ਲੁੱਟਿਆ ਹੀ ਨਹੀਂ ਕੱਲਾ ਲੁੱਟਣ ਵਾਲੇ ਜਲਾਣ ਵਾਲੇ ਕਾਤਿਲਾਂ ਨੂੰ ਸ਼ਰਨ ਵੀ ਦਿੱਤੇ 30 ਸਾਲ ਜਿਹੜਾ ਕਾਉਂਸਲਰ ਜਿਹਨੂੰ ਐਮਐਲਏ ਬਣਾਤਾ ਜਿਹੜਾ ਐਮਐਲਏ ਸੀ ਨੂੰ ਐਮਪੀ ਬਣਾਤਾ ਜਿਨਨੇ ਸਿੱਖਾਂ ਦਾ ਕਤਲ ਕੀਤਾ ਉਹਨੂੰ ਵੱਡੀਆਂ ਪਦਵੀਆਂ ਦਿੱਤੀਆਂ ਗਈਆਂ ਅੱਜ 1 ਨਵੰਬਰ ਤਰਾਸਦੀ ਦੀ ਯਾਦ ਦਾ ਦਿਨ ਹੈ ਅੱਜ 1 ਨਵੰਬਰ ਪੰਜਾਬੀਆਂ ਨੂੰ ਸਿੱਖਾਂ ਨੂੰ ਜ਼ਿੰਦਾ ਜ਼ਾਲਾਂ ਦੀ 52 ਸ਼ਹਿਰਾਂ ਨੂੰ ਸ਼ਮਸ਼ਾਨ ਬਣਾਉਣ ਦਾ ਦਿਨ ਹੈ। ਪੂਰੀ ਵਰ੍ਹਛਗਾਂਢ ਹੈ। ਉਸ ਕਾਲੇ ਦੌਰ ਦੀ ਵਰ੍ਹਛਗਾਂਢ ਹੈ। ਐਸੀ ਠੇਕ ਕਿ ਨਮਾ ਆਪਣਾ ਭੁੱਲ ਨਹੀਂ ਸਕਦਾ। ਮੈਂ ਪੁੱਛਣਾ ਚਾਹਨਾ ਪ੍ਰਤਾਪ ਬਾਜਵਾ, ਰਾਜਾ ਵਡਿੰਗ ਔਰ ਕਾਂਗਰਸੀ ਲੀਡਰਸ਼ਿਪ ਨੂੰ ਉਸ ਪਾਰਟੀ 'ਚੋ ਜਿਸ ਪਾਰਟੀ ਦੇ ਅੰਦਰ ਸੱਜਨ ਕੁਮਾਰ ਹੈ ਉਹ ਅੱਜ ਸਿੱਖਾਂ ਦੇ ਕਤਲ ਦੇ ਕੇਸ 'ਚ ਜੇਲ੍ਹ 'ਚ ਹੈ। لیکن آج بھی کانگریس ਦਾ ਲੀਡਰ ਹੈ ਉਹ جگਦੀਸ਼ ਟੈਕਟਰ ਜਿਹੜਾ ਕਹਿੰਦਾ ਮੈਨੂੰ ਸਰਦਾਰ ਮਾਰਤੇ ਮੇਰਾ ਕੀ ਹੋਇਆ ਜਿਹਦਾ ਨਾਰਕੋ ਟੈਸਟ ਹੋਇਆ ਜਿੰਨੂੰ سزا ਹੋਣ ਵਾਲੀ ਹੈ ਉਹ ਵੀ ਉਹ ਵੀ ਕਾਂਗਰਸ پارٹی ਚ ਹੈ ਤੇ ਪ੍ਰਤਾਪ ਸਿੰਘ ਬਾਜਵਾ ਵੀ ਕਾਂਗਰਸ پارٹی ਚ ਹੈ ਬੋਢੀ ਸਿੰਘ ਸਾਹਿਬ ਵੀ ਕਾਂਗਰਸ پارٹی ਚ ਹੈ ਪੁੱਲ ਬੰਗੜ ਗੁਰਦੁਆਰਾ ਸਰਨਨਾਲਾ ਵੀ پارٹی ਚ ਹੈ ਹੋਰ ਅਸੀਂ ਪੰਜਾਬ ਚ ਵੋਟਾਂ ਮੰਗ ਰਹੇ ਹਾਂ ਉਹ ਕਮਲਨਾਥ ਜੀ ਦਾ ਗਵਾ ਅਦਾਲਤ ਚ ਬਿਆਨ ਦੇ ਆਇਆ ਕਿ ਜਦੋਂ ਗੁਰਦੁਆਰਾ ਸਾਡ ਰਿਆ ਸੀ ਮੌਬ ਨੂੰ ਲੀਡ ਕਮਲਨਾਥ ਕਰ ਰਿਹਾ ਸੀ ਉਹਨੂੰ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਔਰ ਅੱਜ ਵੀ ਕਾਂਗਰਸ ਦਾ ਲੀਡਰ ਹੈ ਉਹ ਵੀ ਕਾਂਗਰਸ ਚ ਹੈ ਤੇ ਇਹ ਵੀ ਕਾਂਗਰਸ ਚ ਨੇ ਕਿਉਂ ਚੰਦ ਵੋਟਾਂ ਕਾਰਨ ਚੰਦ ਕੁਰਸੀਆਂ ਕਾਰਨ ਸਿੱਖਾਂ ਦੇ ਕਾਤਲਾਂ ਦੀ ਪਾਰਟੀ ਦੇ ਅੰਦਰ ਬੈਠੇ ਹੋ ਆਧਿਕ ਨੰਬਰੋ 16000 ਇਹ ਸਿੱਖਾਂ ਜ਼ਿੰਦਾ ਮਾਰੇ ਸੀ ਉਹਨਾਂ ਦੇ ਕਤਲੋਗਾਰ ਦਾ ਦਿਨ ਹੈ ਮੇਰੀ ਪ੍ਰਤਾਪ ਸਿੰਘ ਬਾਜਵਾ ਰਾਜਾ ਬਡਿੰਗਰ ਕੇ ਬੇਨਤੀ ਹੈ ਕਾਂਗਰਸ ਭਵਨ ਤੋਂ 3 ਕਿਲੋਮੀਟਰ ਦੂਰ ਦਿੱਲੀ ਦੇ ਅੰਦਰ ਸਿੱਖ ਵਿਧਵਾ ਕਲੋਨੀ ਹੈ ਉਹ ਵਿਧਵਾ ਕਿਸੇ ਭੁਕੰਪਚੀ ਨਹੀਂ ਮਰੀਆਂ ਕਿਸੇ ਹਾਰਚ ਨਹੀਂ ਮਰੀਆਂ ਕਿਸੇ ਬਿਜਲੀ ਲੱਗਣ ਨਾਲ ਨਹੀਂ ਮਰੀਆਂ ਕਾਂਗਰਸ ਦੇ ਲੀਡਰਾਂ ਨੇ ਉਹਨਾਂ ਦੇ ਘਰ ਵਾਲਿਆਂ ਨੂੰ ਜ਼ਿੰਦਾ ਜਲਾਇਆ ਉਤਰਾਸਦੀ ਹੈ ਸਾਡੇ ਦਿਲ ਚ ਪੰਜਾਬ ਕਦੀ ਵੀ ਇਹਨਾ ਕਾਤਲਾਂ ਨਾਲ ਖੜਾ ਨਹੀਂ ਹੋ ਸਕਦਾ ਹੁਣ ਤੇ ਅੱਗੇ ਤੇ ਕਹਿੰਦੇ ਸੀ ਨਾ ਕਿਸੇ ਨੂੰ ਸਜ਼ਾ ਨਹੀਂ ਹੋਈ ਮੋਦੀ ਸਾਹਿਬ 2014 ਚਾਹੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਿੱਖ ਕਤਲਕਾਰਾਂ ਦੀਆਂ ਫਾਈਲਾਂ ਖੋਲੀਆਂ ਤੇ ਉਹਨਾਂ ਦੇ ਪਰਚੇ ਸ਼ੁਰੂ ਹੋਏ 30 ਸਾਲ 1984 ਤੋਂ 2014 ਥਾਣਿਆਂ ਪਰਚਾ ਟੂ ਕੋਰਟ ਨਹੀਂ ਹੋਇਆ ਕੌਣ ਬਚੰਦਾ ਰਿਹਾ ਉਹਨਾਂ ਨੂੰ ਕੌਣ ਉਹਨਾਂ ਨੂੰ ਮਹਾਮੰਡਿਤ ਕਰਦਾ ਰਿਹਾ ਜਿਹੜੇ ਲੋਕ ਕਾਤਲਾਂ ਨੂੰ ਬਚਾਉਂਦੇ ਰਹੇ ਕਾਤਲਾਂ ਨੂੰ ਮਹਾਮੰਡਿਤ ਕਰਦੇ ਰਹੇ ਸਿੱਖਾਂ ਦੇ ਕਤਲ ਕਤਲ ਕਰਨ ਵਾਲਿਆਂ ਦੀ ਸ਼ਰਨਸਥਲੀ ਬਣ ਗਈ ਕਾਂਗਰਸ ਪਰ ਪੰਜਾਬ ਦੇ ਕਾਂਗਰਸ ਦੇ ਲੀਡਰ ਵੋਟਾਂ ਦੀ ਖਾਤਰ ਚੰਦ ਵੋਟਾਂ ਕਾਰਨ ਉਸ ਕਾਤਲ ਪਾਰਟੀ ਦੇ ਉਹ ਕਾਤਲ ਲੀਡਰਾਂ ਥੱਲੇ ਕੰਮ ਕਰ ਰਹੇ ਜਗਦੀਸ਼ ਟਾਇਲਰ ਦਾ ਬਿਆਨ ਹੈ ਸੋਸ਼ਲ ਮੀਡੀਆ ਤੇ ਵੀ ਹੈ ਕਿ ਮੈਂ ਗੱਡੀ ਡਰਾਈਵ ਕਰ ਰਿਹਾ ਸੀ ਜੀਵਨ ਗਾਂਧੀ ਐਜ਼ ਅ ਪ੍ਰਾਈਮ ਮਿੰਸਟਰ ਮੇਰਨਾ ਬੈਠੇ ਸੀ ਸੀ ਪੂਰਾ ਦਿੱਲੀ ਦਾ ਦੌਰਾ ਕਰ ਰਹੇ ਸੀ ਕੀ ਦੇਖਣ ਗਏ ਸੀ ਇੱਕ ਪ੍ਰਾਈਮ ਮਿੰਸਟਰ ਮਿਡ ਨਾਈਟ ਕਿ ਕਿੱਥੇ ਕਿੱਥੇ ਅੱਗ ਲੱਗ ਰਹੀ ਹੈ ਕਿੰਨੇ ਘਰ ਸੜੇ ਨੇ ਕੌਣ ਨਿਰਦੇਸ਼ ਦੇ ਰਿਹਾ ਸੀ ਐਸੇ ਕੜੇ ਰਾਜ ਨੇ ਜਗਦੀਸ਼ ਟਾਇਲਰ ਕੋਲ ਕਿ ਅੱਜ ਵੀ ਉਹਨੂੰ ਕਾਂਗਰਸ ਪਾਰਟੀ 'ਚ ਰੱਖਿਆ ਐ ਐਸੇ ਕਟੜੇ ਰਾਜ ਨੇ ਕਮਲਨਾਥ ਕੋ ਕਿ ਉਹ ਸਿੱਖ ਕਤਲੋਗਾਰਦ ਦਾ આરોપી ਹੋਣ ਦੇ ਬਾਵਜੂਦ ਉਹ ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਬੰਦਾ ਕਦੀ ਕਾਮਰਸ ਮਿਨਿਸਟਰ ਬੰਦਾ ਸੱਜਨ ਕੁਮਾਰ ਨੂੰ ਕੈਦ ਹੋ ਗਈ ਮੋਦੀ ਸਾਹਿਬ ਨੇ ਕਮਿਸ਼ਨ ਬਣਾਇਆ ਉਹ ਜੇਲ੍ਹ 'ਚ ਚਲਾ ਗਿਆ ਉਹ ਅਜੂਈ ਕਾਂਗਰਸ ਦਾ ਲੀਡਰ ਹੈ ਕਿ ਗਾਂਧੀ ਪਰਿਵਾਰ ਦੇ ਰਾਜ ਗਾਂਧੀ ਪਰਿਵਾਰ ਦੇ ਕਟੜੇ ਰਾਜ ਨੇ ਇਹਨਾਂ ਲੋਕਾਂ ਕੋਲ ਔਰ ਜਿਨ੍ਹਾਂ ਦੇ ਹੱਥ ਸਿੱਖਾਂ ਦੇ ਖੂਨ ਨਾਲ ਰੰਗੇ ਨੇ ਉਹਨਾਂ ਦੀ ਦਾਸਤਾ ਕੌਣ ਕਰ ਰਿਹਾ ਹੈ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਹੋਰ ਅੱਥੇ ਵੋਟਾ ਮੰਗ ਰਿਹਾ ਇਕ 1 ਨਵੰਬਰ ਵਾਲੇ ਦਿਨ ਸ਼ਰਮ ਆਣੀ ਚਾਹੀਦੀ ਹੈ ਦੋਨੋਂ ਕੋਲ ਅਜੰਡਾ ਕੋਈ ਨਹੀਂ ਜੇ ਦੋ ਹੀ ਪਾਰਟੀਆਂ ਨੇ ਇਸ ਵੇਲੇ میدان ਚ ਦੋਨੋਂ ਪਾਰਟੀਆਂ ਕੋ ਕੋਈ ਅਜੰਡਾ ਨਹੀਂ ਇੱਕ ਦਿੱਲੀ ਦੇ ਦੰਗਈ ਆ ਕੇ ਇੱਥੇ ਬੈ ਗਏ ਨੇ ਇੱਕ ਦਿੱਲੀ ਦੇ ਲੁਟੇਰੇ ਆ ਕੇ ਬੈ ਗਏ ਨੇ ਦੋਨਾਂ ਦਾ ਅਪਰਾਧਿਕ ਰਿਕਾਰਡ ਲੁੱਟਕ ਚੁੱਟਦਾ ਵੀ ਔਰ ਕ੍ਰਾਈਮ ਦਾ ਅਗਰ ਪੰਜਾਬ ਨੂੰ ਕੋਈ ਬਚਾ ਸਕਦਾ ਹੈ ਤੇ ਨਰਿੰਦਰ ਮੋਦੀ ਦੇ ਨੇਤ੍ਰਿਤਵ ਦੀ ਡਬਲ ਇੰਜਨ ਦੀ ਸਰਕਾਰ ਪੰਜਾਬ ਚ ਬਣਨੀ ਚਾਹੀਦੀ ਅੱਜ ਪੰਜਾਬ ਦੀ ਆਵਾਜ਼ ਹੈ ਪਿੰਡ ਪਿੰਡ ਦੀ ਆਵਾਜ਼ ਹੈ ਨਾ ਚਾਹੀਦੀ ਕਾਪ ਦਾ ਨਾ ਚਾਹੀਦੀ ਆਪ ਦਾ ਪੰਜਾਬ ਮੰਗੇ ਭਾਜਪਾ ਔਰੇ ਤਰਨ ਤਰਨ ਦਾ ਚੋਣ ਆਗਾਜ਼ ਹੋਏਗਾ 2027 ਦੇ ਚੋਣ ਦਾ ਐ ਟ੍ਰੇਲਰ ਹੈ ਜਿਹੜਾ ਸੜਕਾਂ ਦੇ ਲੋਕ ਖੜੇ ਹੋ ਕੇ ਇਹ ਹੁਣੇ ਸਿਲੰਘ ਕੇ ਆਇਆ ਲਗਭਗ 40 ਮਿੰਟ ਲੱਗੇ ਮੈਂ ਤੁਹਾਨੂੰ ਕੋ ਪਹੁੰਚ ਦੋ ਇੱਥੇ ਪਹੁੰਚਣਾ ਸੜਕਾਂ ਦੇ ਮਾਸਟਰ ਕਪੜੇ ਲਾ ਕੇ ਨੰਗੇ ਕੁਮਰੇ ਮਹਿਲਾ ਟੀਚਰ ਲਾਈਨਾਂ 'ਚ ਜਲੂਸ ਕੱਢ ਰਹੀ ਹੈ ਆਪਣਾ ਆਮ ਆਦਮੀ ਪਾਰਟੀ ਦੇ ਦਫਤਰ ਬਾਹਰ ਜਾ ਪੰਜਾਬ ਦਾ ਟੀਚਰ ਸੜਕਤੇ ਡਾਕਟਰ ਟੀਚਰ ਤੇ ਸੜਕਤੇ ਡੀਸੀ ਦਫਤਰ ਦੇ EMPLOYE ਸੜਕਤੇ ਤਹਿਸੀਲਦਾਰ ਸੜਕਤੇ ਰੈਵਨਿਊ ਅਫੀਸਰ ਸੜਕਤੇ ਟ੍ਰਾਂਸਪੋਰਟ ਅਫੀਸਰ ਸੜਕਤੇ ਸਾਰਾ ਪੰਜਾਬ ਸੜਕਤੇ ਹੈ ਤਰਾਇਮਾਮ ਤਰਾਇਮਾਮ ਕਰ ਰਿਹਾ ਹੈ ਲਾਅ ਐਂਡ ਆਰਡਰ ਵਿਗੜਿਆ ਆਇਆ ਸੀ ਬਾਜ਼ਾਰ ਤੇ ਸਾਂ ਸੁਨਿਆਰਿਆਂ ਨੇ ਅੰਦਰੋਂ ਸ਼ਟਰ ਬੰਦ ਕੀਤੇ ਹੋਏ ਨੇ ਕਿ ਪਤਾ ਨਹੀਂ ਕੌਣ ਆ ਜਾਏਗਾ ਕੌਣ ਸਾਡੀ ਦੁਕਾਨ ਲੁੱਟ ਲੇਗਾ ਇੰਡਸਟਰੀ ਲਿਸਟ ਆਪਣਾ ਘਰ ਛੱਡ ਕੇ ਪੰਜਾਬ ਚੋਂ ਬਾਹਰ ਜਾ ਰਹੇ ਨੇ ਵੱਡਾ ਕਿਸਾਨ سرمایہਦਾਰ ਕਿਸਾਨ ਪੰਜਾਬ ਛੱਡ ਗਿਆ ਪਿੰਡਾਂ ਜਿਹੜੇ ਨੂੰ ਤਿਆਰ ਕੋਈ ਨਹੀਂ ਕਿਉਂਕਿ ਜਿਹੜੀ ਇੰਡਸਟਰੀ ਆਮ ਆਦਮੀ ਪਾਰਟੀ ਨੇ ਪੰਜਾਬ ਚ ਲੈਣ ਦੀ ਔਰ ਇੰਡਸਟਰੀ ਹੈ ਰੰਗਦਾਰੀ ਦੀ ਇੰਡਸਟਰੀ ਆਪਹਾਰਨ ਇੰਡਸਟਰੀ ਐਸ ਵੀ ਤੇ ਇਹ ਪੰਜਾਬ ਦੀ ਜਨਤਾ ਤਰਨ ਤਰਨ ਦੇ ਰਹੀ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀਆਂ ਨੂੰ ਕਰਾਰੀ ਚੋਟ ਦੇਣ ਵਾਲੀਆਂ ਸਜ਼ਾ ਦੇਣ ਵਾਲੀਆਂ ਜਿਨ੍ਹਾਂ ਦੇ ਦਾਮਨ ਕੌਮ ਨਾਰਗੇ ਉਹਨਾਂ ਨੂੰ ਵੀ ਦੇਣ ਵਾਲੀਆਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਔਰ ਲੁੱਟਣ ਦੀਆਂ ਯੋਜਨਾ ਬਣਾਉਣ ਲਈ ਉਹਨਾਂ ਨੂੰ ਵੀ ਦੇਣ ਵਾਲੀਆਂ ਐ ਇਸ ਵਿੱਚ ਇਹ ਸਿਲੈਕਸ਼ਨ ਦੇ ਅੰਦਰ ਸਪਸ਼ਟ ਰੂਪ ਵਿੱਚ ਜਨਤਾ ਦਾ ਮਨ ਬਣਿਆ ਆਪ ਦਾ ਔਰ ਕਾਪ ਦਾ ਨੂੰ ਸਜ਼ਾ ਦੇਣਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਗੇ ਮੈਂ ਤੁਹਾਡੇ ਰਹੀਂ ਕਿਉਂਕਿ ਭਗਵੰਤ ਜੀ ਸਾਹਿਬ ਇੱਥੇ ਆਣੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿਸੇ ਪ੍ਰੈਸ ਕਾਨਫਰੰਸ ਜਿਹਨਾਂ ਪੁੱਛ ਲੈਣਾ ਭਗਵੰਤ ਮਾਨ ਸਾਹਿਬ 8 ਵੱਡੀਆਂ ਫਸਲਾਂ ਚਲ ਗਈਆਂ। ਛੋਟੀਆਂ ਵੀ 10-12 ਚਲ ਗਈਆਂ ਨੇ ਜੀ। ਕਿਸੇ ਫਸਲ ਤੇ ਟੌਪ-ਅਪ ਦਿੱਤਾ ਜੇ? ਕੋਈ ਕਿਸਾਨ ਨੂੰ ਪ੍ਰਸਾਹਿਤ ਕੀਤਾ ਜੇ? ਕੇਂਦਰ ਸਰਕਾਰ ਕਿਸਾਨਾਂ 'ਤੇ ਪੈਸਾ ਭੇਜ ਰਹੀ ਹੈ। ਕਿ ਇਹਨਾਂ ਨੂੰ ਐਜੂਕੇਟ ਕਰਕੇ ਪ੍ਰਾਲੀਆਂ ਦਾ ਸਮਾਧਾਨ ਕਰੋ। ਕੋਈ ਕੀਤਾ ਜੇ? ਜੇ ਮੋਦੀ ਜੀ ਇਹ ਤੇ ਸਿੱਧਾ ਪੈਸਾ ਪੰਜਾਬ ਦੇ ਕਿਸਾਨ ਦੇ ਖਜ਼ਾਨੇ ਜਾ ਰਿਹਾ। ਕੋ ਗਰੀਬ ਵਾਸੇ ਯੋਜਨਾ ਬਣਾਈ ਆਮ ਆਦਮੀ ਆਮ ਆਦਮੀ ਕਹਿ ਰਹੇ ਹੋ ਸ਼ੀਸ਼ਮੈਲ ਵਾਲੇ ਆਮ ਆਦਮੀ ਆ ਗਏ ਕਿਰੇ ਕਾਫਲਾ ਤੇ ਦੇਖੋ ਇੱਕ ਵਾਰੀ ਕੇਜਰੀਵਾਲ ਸਾਹਿਬ ਦਾ 40 40 45 45 ਗੰਡੀਆਂ ਦਾ ਕਾਫਲਾ ਚੱਲਦਾ ਮੈਂ ਉਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿੰਦਾ ਕੋ ਗਰੀਬ ਦਾ ਭਲਾ ਪੰਜਾਬ ਚ ਕਰ ਦਿਓ 1 ਕਰੋੜ 42 ਲੱਖ ਪੰਜਾਬੀਆਂ ਦੇ ਘਰ ਰਾਸ਼ਨ ਮੋਦੀ ਸਾਹਿਬ ਭੇਜ ਰਿਹਾ ਗਰੀਬਾਂ ਦੇ ਘਰ ਤੁਹਾਡੇ ਕੋਲ ਮੋਦੀ ਜੀ ਦਾ ਭੇਜਿਆ ਰਾਸ਼ਨ ਨਹੀਂ ਵੰਡਿਆ ਜਾ ਰਿਹਾ ਮੋਦੀ ਜੀ ਨੇ ਜਲ ਜੀਵਨ ਮਿਸ਼ਨ 'ਚ ਪੈਸਾ ਭੇਜਿਆ ਟੈਂਕੀਆਂ ਬਣਵਾਓ ਸ਼ਹਿਰਾਂ ਦੇ ਅੰਦਰ ਪਾਣੀ ਪਹੁੰਚਾਓ ਐਸੇ ਨਸਿੱਖੀ ਐ ਨਲਾਕ ਸਰਕਾਰ ਕੋਲ ਰੱਪਰਬੰਦ ਨਹੀਂ ਹੋ ਰਿਹਾ ਸਮਾਰਟ ਸਿਟੀ ਦਾ ਪੈਸਾ ਸੀ ਭੇਜਿਆ ਉਹਦਾ ਪ੍ਰਬੰਧ ਨਹੀਂ ਹੋ ਰਿਹਾ ਅੱਜ ਮੇਰਾ ਪੰਜਾਬ ਬਹੁਤ ਪਿੱਛੇ ਜਾ ਰਿਹਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਮੇਰੀ ਪ੍ਰੈਸ ਦੇ ਰਾਈ ਬੇਨਤੀ ਹੈ ਕਿ ਜਿਹੜੇ ਤਿਹਾਰ ਜੇਲ ਰਿਟਰਨ ਲੀਡਰ ਅਗਰ ਧਿਆਨ ਜਾਂ ਉਹਨਾਂ ਦੀ ਚਾਪਲਸੀ ਕਰਨ ਵਾਲੇ ਉਹਨਾਂ ਦੀ ਆਤਿਥੀ ਭਾਵ ਚ ਪੰਜਾਬ ਜਿਹਨਾਂ ਨੂੰ ਭੁੱਲ ਗਿਆ ਉਹ ਕਿਰੇ ਆਨ ਤੇ ਉਹਨਾਂ ਨੂੰ ਪੁੱਛੋ ਕਿ 46000 ਰੁਪਏ ਬੀਬੀਆਂ ਦਾ ਕਦੋਂ ਆਏਗਾ ਹਰ ਘਰ ਨੌਕਰੀ ਦਾ ਵਾਦਾ ਕਦੋਂ ਪੂਰਾ ਹੋਊਗਾ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦਾ ਵਾਦਾ ਕਦੋਂ ਪੂਰਾ ਹੋਏਗਾ ਇਨਫਰਾਸਟ੍ਰਕਚਰ ਕ੍ਰੀਏਟ ਕਰਾਂਗੇ ਕਦੋਂ ਪੂਰਾ ਹੋਏਗਾ ਅੱਜ ਹਰਿਆਣਾ ਨੇ 2200 ਰੁਪਏ ਅਨਾਉਂਸ ਕੀਤਾ ਸਾਡਾ 47 40000 ਰੁਪਏ ਬਕਾਇਆ ਚੱਲਦਾ ਹੈ ਬਿਜਲੀ ਦੇ ਬਿੱਲ ਤੁਸੀਂ ਲਗਾਤਾਰ ਵਧਾ ਰਹੇ ਇੰਡਸਟਰੀ ਐਸੇ ਤੁਹਾਡੇ ਕੋਈ ਯੋਜਨਾ ਨਹੀਂ ਤਰਨ ਤਰਨ ਇੱਕ ਟ੍ਰੇਲਰ ਹੈ ਪੰਜਾਬ ਦੀ ਜਨਤਾ ਫਿਲਮ ਇਹਨਾਂ ਨੂੰ ਦਿਖਾਉਣ ਵਾਲੀ ਹੈ ਔਰ ਨਿਸ਼ਚਿਤ ਰੂਪ ਚ ਤਰਨ ਤਰਨ ਚੋਂ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀ ਆ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਜਿੱਤੇਗਾ ਤੁਹਾਡਾ ਕੋਈ ਕੁਐਸਚਨ ਹੈ ਦੱਸੋ ਇੱਕ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਜਿਹੜੀ ਸਿੰਡੀ ਗੱਲ ਖਤਮ ਹੋਤਾ ਗਿਆ ਜੀ ਨਾਟ ਸਾਲ ਪੁਰਾਣਾ ਹੈ ਐਸਾ ਹੈ ਕਿ ਰੀਨਿਊ ਹੋਏਗਾ ਕੋਈ ਖਤਮ ਨਹੀਂ ਕੀਤਾ ਗਿਆ ਨਾ ਖਤਮ ਕੀਤਾ ਜਾਂਦਾ ਨਾ ਰਾਇਟ ਤਾਂ ਨਹੀਂ ਪੰਜਾਬ ਦੀ ਆ ਕੈਪੀਟਲ ਪੰਜਾਬ ਦੇ ਵਿੱਚ ਨਹੀਂ ਹੈ ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪੁਰਾਣਾ ਰੈਜ਼ੋਲੂਸ਼ਨ ਹੈ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਔਰ ਪੰਜਾਬ ਨੂੰ ਚੰਡੀਗੜ੍ਹ ਮਿਲਣਾ ਚਾਹੀਦਾ ਸਾਡੀ ਕਮਿਟਮੈਂਟ ਹੈ ਪੰਜਾਬ ਦੇ ਪਾਣੀ ਤੇ ਵੀ ਸਾਡਾ ਬੜਾ ਪੱਕਾ ਸਟੈਂਡ ਹੈ ਪੰਜਾਬ ਦੇ ਪਾਣੀ ਇਹ ਤੇ ਪਹਿਲਾ ਹੱਕ ਪੰਜਾਬ ਦਾ ਔਰ ਅਸੀਂ ਤੇ ਹੁਣ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਸੀ ਉਹ ਵੀ ਮੋੜ ਕੇ ਪੰਜਾਬ ਦੇ ਖੇਤਾਂ ਨੂੰ ਔਰ ਪੰਜਾਬ ਦੇ ਖੇਤਾਂ ਲਈ ਅੱਗੇ ਜਿੱਥੇ ਵੀ ਚਾਹੀਦਾ ਪਹੁੰਚਾਵਾਂਗੇ ਲੇਕਿਨ ਪੰਜਾਬ ਦੀ ਪਲੈਨਿੰਗ ਅਸੇ ਕੌਣ ਬੈਠਾ ਹੈ ਅੱਜ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ ਹਰਿਆਣਾ ਸਰਕਾਰ ਨੇ ਉੱਥੇ ਕਿਸਾਨਾਂ ਨੂੰ ਬਾਸਮਤੀ ਨਾ ਲਾਓ ਔਰ ਦੂਜੀਆਂ ਚੀਜ਼ਾਂ ਲਾਓ ਔਰ ਐਸੇ ਪੈਸਾ ਦੇ ਰਹੀ ਪਲੈਨਿੰਗ ਕੀਤੀ ਹੈ ਕਿ ਪੰਜਾਬ ਹਰਿਆਣਾ ਕਿਸ ਤਰ੍ਹਾਂ ਆਪਣੀ ਫਸਲਾਂ ਦੇ ਅੰਦਰ ਬਦਲਾਵ ਲਿਆਏਗਾ ਕਿਸ ਤਰ੍ਹਾਂ ਕਿਸਾਨ ਦੀ ਆਮਦਨ ਦੁਨੀ ਹੋਏਗੀ ਸਾਡਾ ਪੰਜਾਬ ਮੋਹਨ ਹੈ ਨਾ ਮੁੱਖ ਮੰਤਰੀ ਸਾਹਿਬ ਕੋ ਟਾਈਮ ਹੈ ਨਾ ਕ੍ਰਿਸ਼ੀ ਮੰਤਰੀ ਸਾਹਿਬ ਕੋ ਟਾਈਮ ਹੈ ਤੋ ਮਾਨ ਸਾਹਿਬ ਦਾ ਕਹਿਣਾ ਹੈ ਕਿ ਭਾਜਪਾ ਜਿਹੜੀ ਹੈ ਕੇਂਦਰ ਜਿਹੜਾ ਸਾਡਾ ਮਤਲਬ ਮਾਨ ਵਾਲਾ ਜਿਹੜਾ ਮਤੀ ਦਾ ਕਬ ਹੈ ਜੇ ਕਦ ਸਾਨੂੰ ਸਾਫ ਦੇਵੇ ਤੇ ਅਸੀਂ ਬਹੁਤ ਵੱਡੀਆਂ ਪਲਾਨਿੰਗ ਕਰਕੇ ਬੈਠੇ ਆ ਜੇ ਤਨ ਪੈਸਾ ਆਵੇ ਤੇ ਅਸੀਂ ਪੰਜਾਬ ਨੂੰ ਬਹੁਤ ਵਧੀਆ ਜੇ ਲੈ ਜਾਈਏ ਅਸਾਂ ਕੀ ਸਾਡਾ ਪੈਸਾ ਬਹੁਤ ਰੁਕ ਗਿਆ ਹੈ ਭਾਜਪਾ ਨੂੰ ਮੈਂ ਤੁਹਾਡੇ ਰਾਈ ਬੇਨਤੀ ਕਰਨਾ ਤੁਹਾਡੇ ਚੋ ਕੋ ਪੱਤਰਕਾਰ ਇੱਕ ਮੰਚ ਬਣਾ ਦੇਵੇ ਮਾਨ ਸਾਹਿਬ ਨੂੰ ਕੋ ਉਹ ਵੀ ਆ ਜਨ ਮੈਂ ਵੀ ਆ ਜਨ ਲਿਆਓ ਕਹਣਾ ਸਾਫ ਲੈਣ ਵਾਲਾ ਪੰਜਾਬ ਦਾ ਇੱਕ ਵੀ ਪੈਸਾ ਕੇਂਦਰ ਵੱਲ ਬਕਾਇਆ ਹੋਏ ਦਸਨ ਦੇਖੋ ਇੱਕ ਗੱਲ ਮੰਨੀ ਪੈਗੀ ਜੇ ਆਰਡੀਐਫ ਦਾ ਪੈਸਾ ਰੂਰਲ ਡਿਵੈਲਪਮੈਂਟ ਫੰਡ ਹੈ ਉਹ ਪਿੰਡਾਂ ਦੀ ਨਾਲੀਆਂ ਗਲੀਆਂ ਪੱਕੀਆਂ ਕਰਾਉਣ ਅਸੇ ਜੇ ਤੁਸੀਂ ਉਹਨੂੰ ਆਪਣੇ ਪੋਸਟਰਾਂ ਤੇ ਖਰਚੋਗੇ ਕਿੰਨੇ ਖਰਚਾਂਗੇ ਜੇ ਨਿਊਰਮ ਦਾ ਪੈਸਾ ਹੈ ਹੈਲਥਸ ਤੇ ਪੈਸਾ ਆਇਆ ਤੇ ਹੈਲਥ ਤੇ ਹੀ ਖਰਚ ਹੋਵੇਗਾ ਇਹਨਾਂ ਨੂੰ ਤੇ ਪੋਸਟਰਾਂ ਤੇ ਆਪਣੀਆਂ ਫੋਟੋਆਂ ਛਾਪਣ ਤੇ ਹੀ ਮੈਂ ਦੱਸੋ ਇਹਨਾਂ ਨੇ ਵਾਦਾ ਕੀਤਾ ਸੀ 10 ਲੱਖ ਰੁਪਏ ਦੀ ਮੈਡੀਕਲ ਇੰਸ਼ੋਰੈਂਸ ਅੱਜ ਤੋਂ 4 ਮਹੀਨੇ ਪਹਿਲੇ ਕੀਤਾ ਸੀ ਆਈ ਔਰ 5 ਲੱਖ ਕਲੀ ਮੋਦੀ ਸਾਹਿਬ ਵੀ ਚਲਣ ਨਹੀਂ ਦੇ ਰਹੇ ਅਸੀਂ ਗਰੀਬ ਨੇ ੱਤਕਾ ਕਰੀ ਜਾਨੇ ਅਸੀਂ 1 ਕਰੋੜ 42 ਲੱਖ ਲੋਕਾਂ ਦਾ ਰਾਸ਼ਨ 8 ਮਹੀਨੇ ਭੇਜਨੇ ਆ ਦਿੱਲੀੋਂ ਇਹਨੂੰ ਬੰਦ ਨਹੀਂ ਦਿੰਦੇ